ਮਾਨਜੋਗ ਸਿੰਘ ਸਾਹਿਬ ਜਿਹੇ ਤਰ੍ਹਾਂ ਸ਼੍ਰੀ ਕਾਲ ਤਖਸਾਲ ਚ ਸਾਹਿਬ ਜੀ ਵੱਲੋਂ ਪਿਛਲੇ ਦਿਨੀ ਜੋ ਸ਼੍ਰੋਮਣੀ ਅਕਾਲੀ ਦਲ ਪਾਸੋਂ ਇੱਕ ਸਪਸ਼ਟੀਕਰਨ ਪ੍ਰਾਪਤ ਕੀਤਾ ਗਿਆ ਸੀ ਮਾਨਜੋਗ ਸਿੰਘ ਸਾਹਿਬ ਜਿਹੇ ਤਰ੍ਹਾਂ ਸ਼੍ਰੀ ਕਾਲ ਤਖਸਾਲ ਚ ਸਾਹਿਬ ਜੀ ਦੇ ਹਦਾਇਤਾਂ ਦੇ ਅਨੁਸਾਰ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੱਤਰ ਉਹਨਾਂ ਨੂੰ ਸੌਂਪਿਆ ਗਿਆ ਸੀ ਇਹ ਪੱਤਰ ਰਾਜੇ ਮਾਨਜੋਗ ਸਿੰਘ ਸਾਹਿਬ ਜਿਹੇ ਤਰ੍ਹਾਂ ਸਾਹਿਬ ਜੀ ਦੇ ਹਦਾਇਤਾਂ ਦੇ ਅਨੁਸਾਰ ਇਹ ਪ੍ਰਸ਼ਨ ਜਨਤਾ ਕੀਤਾ ਗਿਆ। ਸੋ ਇਹ ਪ੍ਰਸ਼ਨ ਕਾਪੀਆਂ ਆਪ ਜੀ ਨੂੰ ਇਸ ਪੱਤਰੀਆਂ ਕਾਪੀਆਂ ਆਪ ਜੀ ਨੂੰ ਦਿੱਤੀਆਂ ਜਾਣਗੀਆਂ ਤੇ ਇਹਦੇ ਬਾਰੇ ਮਾਨਜੋਗ ਸਿੰਘ ਸਾਹਿਬ ਜੀ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਭਾ ਦੀ ਮੀਟਿੰਗ ਬੁਲਾ ਕੇ ਇਹਦੇ ਬਾਰੇ ਕੋਈ ਜਿਹੜਾ ਹੈਗਾ ਉਹ ਕਹਸਾ ਲੈ ਕੋਈ ਤਰੀਕ ਨਿਸ਼ਚਿਤ ਹੋਈ ਨਹੀਂ ਨਹੀਂ ਹੈ ਜੀ ਆਉਣ ਵਾਲੇ ਸਮੇਂ ਜਲਦੀ ਹੋਵੇ ਤੇ ਉਹ ਪਾਪੂਮ ਦੇ ਉੱਤੇ ਦੇਖੀਏ ਮਾਨਜੋਗ ਸਾਹਿਬ ਜੀ ਕੀ ਲਿਖਿਆ ਗਿਆ ਆ ਲੈ ਲੋ ਇਹ ਪੜ੍ਹ ਲਓ ਆ ਪੜ੍ਹ ਲਓ ਜਨਤਾ ਨੂੰ ਕਾਫੀ ਜਿਆਦਾ ਅਦੇ ਹੋ ਜੀ ਮਾਨਜੋਗ ਸਿੰਘ ਸਾਹਿਬ ਸਿਹਤ ਹਸਪਤਾਲ ਦੇ ਸਾਹਿਬ ਜੀ ਵੱਲੋਂ ਪਿਛਲੇ ਦਿਨੀ ਜੋ ਸ਼੍ਰੋਮਣੀ ਅਕਾਲੀ ਦਲ ਪਾਸੋਂ ਸਪਸ਼ਟੀਕਰਨ ਪ੍ਰਾਪਤ ਕੀਤਾ ਗਿਆ ਸੀ ਮਾਨਜੋਗ ਸਿੰਘ ਸਾਹਿਬ ਜਿਹੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹਦਾਇਤਾਂ ਦੇ ਅਨੁਸਾਰ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੱਤਰ ਉਹਨਾਂ ਨੂੰ ਸੌਂਪਿਆ ਗਿਆ ਸੀ ਇਹ ਪੱਤਰ ਰਾਜੇ ਮਾਨਜੋਗ ਸਿੰਘ ਸਾਹਿਬ ਜਿਹੇ ਤਰ੍ਹਾਂ ਸਾਹਿਬ ਜੀ ਦੇ ਹਦਾਇਤਾਂ ਦੇ ਅਨੁਸਾਰ ਇਹ ਪ੍ਰਸ਼ਨ ਜਨਤਾ ਕੀਤਾ ਗਿਆ ਹੈ ਕੋ ਇਪਰਸ ਤੇ ਕਾਪੀ ਆਪ ਜੀ ਨੂੰ ਐਜ਼ ਉਸ ਪੱਤਕੇ ਕਾਪੀ ਆਪ ਜੀ ਨੂੰ ਦਿੱਤੇ ਜਾਣਗੀਆਂ ਤੇ ਇਹਦੇ ਬਾਰੇ ਮਾਨਜੋਗ ਸਿੰਘ ਸਾਹਿਬ ਜੀ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਾਹबान ਦੀ ਮੀਟਿੰਗ ਬੁਲਾ ਕੇ ਇਹਦੇ ਬਾਰੇ ਕੋਈ ਜਿਹੜਾ ਹੈਗਾ ਉਹ ਫੈਸਲਾ ਆਲੇ ਕੋਈ ਤਰੀਕ ਨਿਸ਼ਚਿਤ ਹੋਈ ਨਹੀਂ ਨਹੀਂ ਹੈ ਜੀ ਆਉਣ ਵਾਲੇ ਸਮੇਂ ਜਲਦੀ ਵਰਤੇ ਉਹ ਪਾਪਾ ਉਹ ਦੇ ਉਧਾਤੇ ਦੇਖੀਏ ਮਾਨਜੋਗ ਸਾਹਿਬ ਜੀ ਕੀ ਕਿਹਾਗੇ ਆ ਲੈ ਲਓ ਇਹ ਪੜ੍ਹ ਲਓ ਆ ਪੜ੍ਹ ਲਓ ਜੀ ਕਾਪੀ ਜਾਨ ਦੇ